ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਹਨਾ, ਆਪਣੀ ਧੂਰੀ ਬੁਟੀਕ ਤੋਂ ਹੀ ਸ਼ੇਅਰ ਕਰਾਂਗੇ। ਆਪਣਾ Kaur Sandhu Boutique and Beauty Salon Dhuri ਆਪਾਂ ਨੇ ਖੋਲ੍ਹਿਆ ਹਨਾ। ਤੇ ਆਪਾਂ ਅੱਗੇ ਆਪਣਾ ਘਰੇ ਵੀ ਕੰਮ ਸੀਗਾ, ਅੱਗੇ ਆਪਾਂ ਘਰੇ ਕੰਮ ਕਰਦੇ ਸੀਗੇ। ਅੱਜ ਆਪਾਂ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕੱਪੜੇ ਦੀ ਕਰ ਰਹੇ ਹਾਂ। ਬਹੁਤ ਹੀ ਸਸਤੇ ਰੇਟਾਂ ਤੇ ਜਿਹੜਾ ਹੈਗਾ ਕੱਪੜਾ ਦੇਵਾਂਗੇ, ਬਹੁਤ ਸਸਤੇ ਰੇਟਾਂ ਤੇ ਸਾਰੀ ਵੈਰਾਈਟੀ ਦਿਖਾਵਾਂਗੇ। ਜੇ ਕਿਸੇ ਵੀ ਮੇਰੀ ਭੈਣ ਨੇ ਆਨਲਾਈਨ ਆਰਡਰ ਕਰਨਾ ਹੈ ਨਾ, ਉਹ ਵੀ ਕਰ ਸਕਦਾ। ਆਪਾਂ ਉੱਪਰ ਆਪਣਾ ਨੰਬਰ ਮੈਂਸ਼ਨ ਕਰ ਦਾਂਗੇ, ਉਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਹਨਾ ਸਾਨੂੰ ਭੇਜ ਸਕਦੇ ਹੋ, ਪੇਮੈਂਟ ਕਰ ਸਕਦੇ ਹੋ। ਜਿਹੜਾ ਹੈਗਾ ਤੁਹਾਡਾ ਆਰਡਰ ਤੁਹਾਡੇ ਘਰ ਪਹੁੰਚ ਜੂਗਾ। ਤੁਸੀਂ ਇੱਥੇ ਵੀ ਕਢਵਾ ਸਕਦੇ ਹੋ, ਆਪਦਾ ਸਕਰੀਨਸ਼ਾਟ ਲੈ ਕੇ ਪੇਮੈਂਟ ਸਾਨੂੰ ਕਰਕੇ ਹਨਾ, ਤੁਸੀਂ ਇੱਥੇ ਵੀ ਆਪਦਾ ਕਢਵਾ ਸਕਦੇ ਹੋ ਸੂਟ। ਪਰ ਜਿਹੜਾ ਜਲਦੀ ਕਰਿਓ ਜੀ, ਕਈ ਵਾਰੀ ਹਨਾ ਜਦੋਂ ਤੁਸੀਂ ਮੰਗਦੇ ਹੋ ਉਦੋਂ ਨੂੰ ਸੇਲ ਹੋ ਜਾਂਦਾ। ਵੈਸੇ ਤਾਂ ਸਾਡੇ ਕੋਲ ਚਾਰ ਚਾਰ ਪੰਜ ਪੰਜ ਇੱਕ ਨਾਲ ਦੇ ਹੈਗੇ ਆ, ਦੇ ਸਕਦੇ ਹਾਂ ਅਸੀਂ ਇੱਕ ਕਲਰ ਦੇ। ਕਈ ਵਾਰੀ ਇੰਨੇ ਕੁ ਜ਼ਿਆਦਾ ਆਰਡਰ ਆ ਜਾਂਦੇ ਨੇ, ਅਸੀਂ ਵੀ ਨਹੀਂ ਚਾਹੁੰਦੇ ਵੀ ਕੋਈ ਖਾਲੀ ਮੁੜੇ ਹਨਾ। ਸਾਨੂੰ ਐ ਵੀ ਹਰ ਇੱਕ ਨੂੰ ਦਈਏ ਆਪਣੇ ਬਿਲਕੁਲ ਸਸਤੇ ਰੇਟਾਂ ਤੇ। ਆਪਣਾ ਚੈਲੰਜ ਹੈ, ਜੇ ਆਪਣੇ ਰੇਟ ਦਾ ਕੋਈ ਕੱਪੜਾ ਦੇ ਦੇ, ਕੋਈ ਵੀ ਐ ਨਹੀਂ ਹੈਗਾ, ਤੁਹਾਨੂੰ 5-500, 1000-1000 ਰੁਪਇਆ ਹਰ ਇੱਕ ਸੂਟ ਸਸਤਾ ਮਿਲੂਗਾ। ਤੇ ਆਪਣੇ ਕੋਲੇ ਸ਼ੁਰੂ ਕਰਦੇ ਹਾਂ ਜੀ, ਜਿਹੜਾ ਹੈਗਾ ਸ਼ੁਰੂ ਤੋਂ ਘੱਟ ਤੋਂ ਘੱਟ ਰੇਂਜ 'ਚ ਜਿਹੜੇ ਹੈਗੇ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਹੈਗੇ ਆ। ਤੇ ਜਿੱਦਾਂ ਆਪਾਂ ਇੰਨੇ ਇੰਨੇ ਪੈਸੇ ਲਾ ਦਿੰਨੇ ਆ ਆਪਾਂ, ਦੇਖੋ ਇੱਧਰ ਆਪਣੇ ਲੱਗੇ ਹੋਏ ਆ। ਇਹ ਮੈਂ ਤੁਹਾਨੂੰ ਇੱਕ ਇੱਕ ਖੁੱਲਾ ਪੀਸ ਵੀ ਦਿਖਾਊਂ, ਇਹਨਾਂ ਨਾਲ ਦੇ ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਊਂ ਜਿਹੜੇ ਆਪਣੇ ਕੋਲੇ ਬੰਦ ਪਏ ਆ ਹਨਾ। ਚਲੋ ਜੀ, ਆਪਾਂ ਫਿਰ ਕਰਦੇ ਹਾਂ ਵੀਡੀਓ ਤੁਹਾਡੇ। ਅਗਲਾ ਸੂਟ ਆਪਣੇ ਕੋਲੇ ਹੈਗਾ ਜੀ ਇਹ ਵਾਲਾ, ਦਿਖਾਉਣੇ ਆ ਵੀ ਤੁਹਾਨੂੰ ਖੋਲ ਕੇ ਦਿਖਾਵਾਂਗੇ। ਟੈਬੀ ਮਸਲੀਨ ਦਾ ਜਿਹੜਾ ਹੈਗਾ ਸੂਟ ਹੈਗਾ ਜੀ, ਟੈਬੀ ਮਸਲੀਨ ਦਾ ਸੂਟ ਹੈਗਾ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਟੈਬੀ ਮਸਲੀਨ ਦਾ ਸੂਟ ਹੈ। ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਇਹਦਾ ਮੂਹਰਲਾ ਫਰੰਟ ਪਾਸਾ ਬਣਿਆ ਹੋਇਆ, ਫਰੰਟ ਭਾਗ। ਦੇਖੋ ਇੱਧਰ ਬਾਹਾਂ ਦਾ ਵਰਕ ਹੈਗਾ। ਦੇਖੋ ਕੱਪੜਾ ਤੁਹਾਨੂੰ ਫੀਲ ਕਰਾਉਣਾ, ਦੇਖੋ ਕਿੰਨਾ ਸੋਹਣਾ ਕੱਪੜਾ ਹੈ, ਬਹੁਤ ਹੀ ਲਾਈਟ weight ਕੱਪੜਾ ਹੈਗਾ ਆ। ਇੰਨਾ ਸੋਹਣਾ ਜਿਹੜਾ ਹੈਗਾ ਵਿੱਚ ਪ੍ਰਿੰਟ ਹੋਇਆ ਹੋਇਆ, ਇਹਦਾ ਮੂਹਰਲਾ ਬਣਿਆ ਹੋਇਆ, ਇਹ ਇਹਦੇ ਬਾਜੂ ਨੇ। ਪਿਓਰ ਮਸਲੀਨ ਦੀ ਜਿਹੜੀ ਹੈਗੀ ਇਹਦੀ ਬਾਟਮ ਹੈਗੀ ਹੈ ਜੀ। ਟੈਬੀ ਮਸਲੀਨ ਦਾ ਹੀ ਦੁਪੱਟਾ ਹੈ। ਦੇਖੋ ਕਿੰਨਾ ਫੁੱਲ ਸਾਈਜ਼ ਦਾ ਜਿਹੜਾ ਹੈਗਾ ਦੁਪੱਟਾ ਹੈਗਾ, ਟੈਬੀ ਮਸਲੀਨ ਹੈ। ਹਾਂ ਦੇਖੋ, ਇਹਦੇ 'ਚ ਆਪਣੇ ਕੋਲੇ ਦੋ ਕਲਰ ਹੀ ਆਏ ਆ ਜੀ। ਇੱਕ ਇਹ ਗ੍ਰੇ ਕਲਰ ਆ ਗਿਆ, ਇੱਕ ਦੇਖੋ ਲੈਮਨ ਕਲਰ।
ਇੱਕ ਲੈਮਨ ਕਲਰ ਆਇਆ ਹੋਇਆ ਆਪਣੇ ਕੋਲੇ, ਦੇਖੋ ਕਿੰਨਾ ਸੋਹਣਾ ਇਹ ਵੀ। ਇਹ ਆਪਣੇ ਕੋਲੇ ਲੈਮਨ ਕਲਰ ਆਇਆ ਤੇ ਪਿਓਰ ਜਿਹੜਾ ਹੈਗਾ ਉਹਦਾ ਟੈਬੀ ਮਸਲੀਨ ਦਾ ਸ਼ਰਟ ਹੈਗੀ ਜੀ, ਟੈਬੀ ਮਸਲੀਨ ਦੀ ਹੀ ਜਿਹੜੀ ਹੈਗੀ ਹੈ ਦੁਪੱਟਾ ਹੈਗਾ ਜੀ। 1900 ਇਹਦਾ ਰੇਟ ਹੈ। ਇਹ ਸੂਟ ਆਰਾਮ ਨਾਲ 25-2500, 3-3000 ਦੇ, 25-2500, 2700 ਦੇ ਤਾਂ ਆਰਾਮ ਨਾਲ ਸੇਲ ਹੋ ਰਹੇ ਨੇ। ਆਪਣਾ ਰੇਟ ਰੱਖਿਆ ਹੋਇਆ ਜੀ 1900 ਰੁਪਇਆ। ਤੁਸੀਂ ਜਿਵੇਂ ਮਰਜ਼ੀ ਇਹ ਤੋਂ ਸਕਰੀਨਸ਼ਾਟ ਲੈ ਕੇ ਦੇਖੋ, ਐ ਨਹੀਂ ਹੈਗਾ ਆਪਣੇ ਕੋਲੇ ਦੋ ਦੋ ਤਿੰਨ ਤਿੰਨ ਸੂਟ ਨੇ। ਇਹ ਗ੍ਰੇ ਨਾਲ ਦਾ ਇੱਕ ਆਪਣੇ ਕੋਲੇ ਹੋਰ ਪਿਆ, ਇਹਦੇ ਨਾਲ ਦਾ ਵੀ ਹੈਗਾ ਹੋਰ, ਦੋ ਦੋ ਸੂਟ ਹੈਗੇ ਆ। ਜਿਵੇਂ ਕਿਸੇ ਨੇ ਦੋ ਦੋ ਭੈਣਾਂ ਨੇ ਇੱਕੋ ਜਿਹੇ ਲੈਣੇ ਨੇ ਹਨਾ, ਉਹ ਵੀ ਲੈ ਸਕਦੇ ਨੇ। ਅਗਲਾ ਆਪਣਾ ਹੈਗਾ ਜੀ ਮਸਲੀਨ ਦਾ ਸੂਟ। ਆਹ ਦੇਖੋ, ਇਹਦੇ 'ਚ ਵੀ ਆਪਣੇ ਕੋਲੇ ਚਾਰ ਕਲਰ ਸੀਗੇ, ਹੁਣ ਆਪਣੇ ਕੋਲੇ ਇਸ ਟਾਈਮ ਦੋ ਹੀ ਕਲਰ ਰਹੇ ਆ। ਦੋ ਕਲਰ ਜਿਹੜੇ ਹੈਗੇ ਆਪਣੇ ਸੇਲ ਹੋ ਗਏ ਨੇ। ਆ ਦੇਖੋ, ਇਸ ਤਰ੍ਹਾਂ ਜਿਹੜੇ ਹੈਗਾ ਸ਼ਰਟ ਬਣੀ ਹੋਈ ਹੈ ਇਹਦੀ, ਨਾਲ ਜਿਹੜਾ ਹੈਗਾ ਆਲ ਓਵਰ ਹੈਗਾ 5 ਮੀਟਰ। ਤੁਸੀਂ ਜਿਵੇਂ ਮਰਜ਼ੀ ਸੂਟ, ਇਹਦੇ ਘੇਰੇ ਵਗੈਰਾ ਦੇ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਜਿੰਨਾ ਮਰਜ਼ੀ ਖੁੱਲ੍ਹਾ ਘੇਰਾ ਬਣਾ ਸਕਦੇ ਹੋ ਇਹਦਾ। ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਨਾਲ ਥ੍ਰੈਡ ਵਰਕ ਵੀ ਹੋਇਆ ਹੋਇਆ, ਹੈਂਡ ਵਰਕ ਵੀ ਹੋਇਆ ਹੋਇਆ, ਪਰਲ ਵਰਕ ਵੀ ਹੋਇਆ ਹੋਇਆ। ਮੈਂ ਦੇਖੋ ਨੇੜੇ ਕਰਕੇ ਦਿਖਾਵਾਂਗੀ, ਨਾਲ ਪਰਲ ਵਰਕ ਵੀ ਹੋਇਆ, ਬੁਟੀਕ ਪੀਸ ਨੇ ਬਿਲਕੁਲ। ਆਹ ਦੇਖੋ, ਰੇਟ ਇਹਨਾਂ ਦਾ ਹੈਗਾ ਜੀ 1150 ਰੁਪਇਆ। ਦੁਪੱਟਾ ਵੀ ਇਹਦਾ ਪਿਓਰ ਮਸਲੀਨ ਦਾ, ਪਿਓਰ ਮਸਲੀਨ ਦਾ ਫੁੱਲ ਸਾਈਜ਼ ਦਾ ਦੁਪੱਟਾ ਹੈਗਾ। ਆਹ ਦੇਖੋ, ਇਹਦੇ 'ਚ ਇੱਕ ਯੈਲੋ ਕਲਰ ਸੀਗਾ ਬਹੁਤ ਸੋਹਣਾ, ਉਹ ਆਪਣਾ ਜਿਹੜਾ ਹੈਗਾ ਸੇਲ ਹੋ ਗਿਆ। ਇਸ ਤਰ੍ਹਾਂ ਜਿਹੜਾ ਹੈਗਾ ਇਹਨਾਂ ਦਾ ਦੁਪੱਟਾ ਹੈਗਾ। ਇਹਦਾ ਕਲਰ ਇੱਕ ਇਹ ਵਾਲਾ ਕਲਰ ਹੈ ਗ੍ਰੇ। ਆ ਦੇਖੋ ਇਹ ਕਲਰ ਆ। ਤੁਸੀਂ ਇੱਥੋਂ ਜਿਵੇਂ ਮਰਜ਼ੀ ਸਕਰੀਨਸ਼ਾਟ ਲੈ ਸਕਦੇ ਹੋ। ਕੱਲੇ ਕੱਲੇ ਸੂਟਾਂ ਦੇ ਉੱਪਰ ਆਪਣੀਆਂ ਚਿੱਟਾਂ ਲੱਗੀਆਂ ਹੋਈਆਂ ਨੇ, ਕਿਉਂਕਿ ਆਪਣੇ ਜਿਹੜੇ ਇੱਥੇ ਲੱਗੇ ਹੁੰਦੇ ਆ ਸੂਟ ਸਾਰਿਆਂ ਦੇ ਉੱਪਰ ਅਸੀਂ ਜਦੋਂ ਲਾਉਣੇ ਆ ਇੱਥੇ ਖੋਲ੍ਹ ਕੇ ਸੂਟ, ਉਹਦੇ ਉੱਤੇ ਆਪਾਂ ਟੰਗਦੇ ਆ, ਹਰ ਇੱਕ ਸੂਟ ਤੇ ਚਿੱਟ ਲਾ ਕੇ ਲਾਉਣੇ ਆ। ਚਲੋ ਵੀ ਅਗਲਾ ਆਪਦਾ ਦੇਖ ਕੇ ਹਨਾ ਜਿੱਦਾਂ ਮਰਜ਼ੀ ਖਰੀਦ ਸਕਦਾ ਆ। ਇੱਕ ਆਪਣੇ ਕੋਲੇ ਇਹ ਵਾਲੇ ਸੂਟ ਨੇ, ਇਹਦੇ ਆਪਣੇ ਕੋਲੇ ਇਸ ਟਾਈਮ ਦੋ ਹੀ ਕਲਰ ਬਚੇ ਆ। ਇਹਦੇ ਘੇਰੇ ਵਗੈਰਾ ਦੇ ਕੋਈ ਚੱਕਰ ਨਹੀਂ, ਜਿੱਦਾਂ ਤੁਸੀਂ ਜਿੰਨਾ ਮਰਜ਼ੀ ਘੇਰਾ ਬਣਾ ਸਕਦੇ ਹੋ, ਜਿਵੇਂ ਕੋਈ ਭਾਰੀ ਹੁੰਦੀ ਹੈ ਮੇਰੀ ਭੈਣ ਹਨਾ। ਬਾਕੀ ਦੇਖੋ ਇਹਦਾ ਡਿਜ਼ਾਈਨ ਵਗੈਰਾ ਦਾ ਕੋਈ ਫਰਕ ਨਹੀਂ ਪੈਂਦਾ। 30-30 ਇੰਚ ਘੇਰੇ ਤੱਕ ਤੁਸੀਂ ਆਰਾਮ ਨਾਲ ਜਿਹੜਾ ਹੈਗਾ ਘੇਰਾ ਬਣਾ ਸਕਦੇ ਹੋ, ਕਿਉਂਕਿ ਜੇ ਥੋੜ੍ਹਾ ਜਿਹਾ ਭਾਰੀ ਹੁੰਦਾ ਜਾਂ ਪਤਲਾ ਹੁੰਦਾ ਉਹਨਾਂ ਦੇ ਘੇਰਿਆਂ ਦੀ ਪ੍ਰੋਬਲਮ ਆਉਂਦੀ ਹੈ, ਇਹਦੇ ਕੋਈ ਪ੍ਰੋਬਲਮ ਨਹੀਂ ਹੈਗੀ। ਵਿੱਚ ਨਾਲੇ ਪੇਂਟ ਕੀਤਾ ਹੋਇਆ ਆ ਦੇਖੋ, ਬਲੋਕ ਪੇਂਟ ਵੀ ਕੀਤਾ ਹੋਇਆ, ਨਾਲ ਵਰਕ ਵੀ ਕੀਤਾ ਹੋਇਆ, ਨਾਲ ਪ੍ਰਿੰਟ ਵੀ ਹੈ, ਸਾਰਾ ਕੁਝ ਹੀ ਹੈ। ਅਗਲਾ ਆਪਣੇ ਕੋਲੇ ਹੈਗਾ ਜੀ ਇਹ ਵਾਲਾ ਸੂਟ, ਬਹੁਤ ਹੀ ਜ਼ਿਆਦਾ ਵਧੀਆ ਜਿਹੜੇ ਵਿੱਚ ਬ੍ਰਾਂਡਡ ਸੂਟ ਹੈਗੇ ਆ ਆਪਣੇ ਕੋਲੇ, ਕੋਈ ਐਵੇਂ ਦੀ ਗੱਲ ਨਹੀਂ। ਨਾਲੇ ਆਪਾਂ ਬਿਲਕੁਲ ਸਸਤੇ ਰੇਟਾਂ ਤੇ, ਲੁੱਟ ਬਿਲਕੁਲ ਨਹੀਂ ਮਚਾਉਣ ਦੇਣੀ। ਆ ਦੇਖੋ ਕਿੰਨਾ ਸੋਹਣਾ ਸੂਟ ਹੈਗਾ ਆ, 1750 ਰੁਪਏ ਇਹਦਾ ਰੇਟ ਹੈਗਾ। ਦੇਖੋ ਨਾਲ ਜਿਹੜਾ ਹੈਗਾ ਆਰੀ ਵਰਕ ਹੋਇਆ ਹੋਇਆ, ਸਾਰੇ ਘੇਰੇ ਦੇ ਉੱਪਰ ਆਰੀ ਵਰਕ ਹੋਇਆ, ਨੀਚੇ ਪੱਟੀ ਲੱਗੀ ਹੋਈ ਹੈ, ਜਿਹੜੀ ਸਮੋਸਾ ਲੈਸ ਲੱਗੀ ਹੋਈ ਹੈ। ਦੇਖੋ ਟੈਗ ਲੱਗਿਆ ਹੋਇਆ ਹੈਗਾ। ਜਿਹੜੇ ਹੈਗੇ ਇਹ ਪਲੇਨ ਸਲਵਾਰਾਂ ਦੇ ਨਾਲ ਹੈਗੇ ਨੇ। ਇਹਦੀ ਸਲਵਾਰ ਜਿਹੜੀ ਹੈਗੀ ਤੁਹਾਨੂੰ ਪਲੇਨ ਮਿਲੂਗੀ ਜੀ।
ਇਹਨਾਂ ਦਾ ਦੁਪੱਟਾ ਦਿਖਾਉਣੇ ਆ ਪਿਓਰ ਮਸਲੀਨ ਦਾ, ਜਿੱਦਾਂ ਅੱਜ ਕੱਲ੍ਹ ਟ੍ਰੈਂਡ ਚੱਲਦਾ ਹੈ ਪਿਓਰ ਮਸਲੀਨ ਦਾ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ, ਇਹਨੂੰ ਜਿਵੇਂ ਮਰਜ਼ੀ ਆਪਾਂ ਦੁਪੱਟੇ ਨੂੰ ਲੈ ਸਕਦੇ ਹਾਂ। ਦੇਖੋ ਕਿੰਨਾ ਸੋਹਣਾ ਕੱਪੜਾ ਹੈ, ਜਾਮ 'ਚ ਹੈ ਜੀ ਇਹ ਸੂਟ ਜਿਹੜਾ ਹੈਗਾ, ਪਿਓਰ ਜਾਮ ਦੇ ਵਿੱਚ ਇਹ ਸੂਟ ਹੈਗਾ ਸਾਰਾ। ਆ ਦੇਖੋ ਇਹਦਾ ਕਲਰ, ਇਹਦੇ ਵੀ ਦੋ ਹੀ ਕਲਰ ਆਏ ਸੀਗੇ ਆਪਣੇ ਕੋਲੇ, ਇੱਕ ਇਹ ਵਾਲਾ ਕਲਰ ਹੈ, ਡਬਲ ਸ਼ੇਡ ਜੇ ਕਲਰ ਹੋ ਗਏ, ਜਿੱਦਾਂ ਲਾਈਟ ਕਲਰ ਨੇ, ਬਿਲਕੁਲ ਲਾਈਟ ਕਲਰ ਨੇ। ਇਹਦੇ ਵੀ ਆਪਣੇ ਕੋਲੇ ਦੋ ਕਲਰ ਨੇ। ਇਹਨਾਂ ਦਾ ਰੇਟ ਹੈਗਾ ਆ ਦੇਖੋ 1750, ਹਰ ਇੱਕ ਤੇ ਲੱਗਿਆ ਹੋਇਆ ਰੇਟ। ਅਗਲਾ ਸੂਟ ਹੈਗਾ ਜੀ ਆਪਣੇ ਕੋਲੇ 2200 ਦੀ ਰੇਂਜ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਣੇ ਆ। ਪਿਓਰ ਮਸਲੀਨ ਦੀ ਜਿਹੜੀ ਹੈਗੀ ਇਹਦੀ ਸਲਵਾਰ ਹੈਗੀ ਹੈ ਜੀ, ਕਮੀਜ਼ ਬਹੁਤ ਹੀ ਜ਼ਿਆਦਾ ਸੋਹਣਾ ਕਮੀਜ਼ ਆ, ਪਿਓਰ ਮਸਲੀਨ। ਪਿਓਰ ਮਸਲੀਨ ਦਾ ਜਿਹੜਾ ਹੈਗਾ ਕਮੀਜ਼ ਹੈਗਾ, ਦੇਖੋ ਵਰਕ ਕਿੰਨਾ ਸੋਹਣਾ ਹੋਇਆ ਹੋਇਆ ਵਿੱਚ, ਆਰੀ work, pearl work, thread work ਵੀ, ਨਾਲ ਥ੍ਰੈਡ ਵਰਕ ਦਾ ਵੀ ਕੰਮ ਹੈ ਘੇਰੇ ਦੇ ਉੱਪਰ। ਆ ਦੇਖੋ ਟੈਗ ਲੱਗੇ ਹੋਏ ਆ, ਕੋਈ ਇਹੋ ਜਿਹੀ ਗੱਲ ਨਹੀਂ ਜਿੱਦਾਂ ਬਾਹਰੋਂ ਭੈਣਾਂ ਆਰਡਰ ਦਿੰਦੀਆਂ ਨੇ ਆਪਾਂ ਨੂੰ ਹਨਾ, ਕਿਉਂਕਿ ਉਹ ਵਧੀਆ ਚੀਜ਼ ਹੀ ਲੈਣਾ ਪਸੰਦ ਕਰਦੀਆਂ ਨੇ। ਬਹੁਤ ਭੈਣਾਂ ਬਾਹਰੋਂ ਜੁੜੀਆਂ ਹੋਈਆਂ ਨੇ, ਜਿੱਦਾਂ ਮਰਜ਼ੀ ਤੁਸੀਂ ਸਾਡੇ ਤੋਂ ਕੱਪੜਾ ਵਗੈਰਾ ਮੰਗਾ ਸਕਦੇ ਹੋ, ਸਸਤੇ ਰੇਟਾਂ 'ਤੇ ਮਿਲੂ। ਆ ਦੇਖੋ ਦੁਪੱਟਾ ਕਿੰਨਾ ਸੋਹਣਾ ਜੀ, ਦੁਪੱਟੇ ਦੇ ਵਿੱਚ ਵੀ ਜਿਹੜਾ ਹੈਗਾ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ, ਪ੍ਰਿੰਟ ਦੁਪੱਟਾ ਹੈਗਾ। ਦੇਖੋ ਗੋਟਾ ਪੱਤੀ ਦਾ, ਦੇਖੋ ਕਿੰਨਾ ਸੋਹਣਾ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ, ਬਹੁਤ ਸੋਹਣਾ ਗੋਟਾ ਪੱਟੀ ਦਾ ਦੋਨੇ ਪਾਸੇ ਕੰਮ ਹੋਇਆ ਹੋਇਆ ਦੁਪੱਟਿਆਂ ਤੇ। ਇਹਦੇ 'ਚ ਵੀ ਆਪਣੇ ਕੋਲੇ ਦੋ ਹੀ ਕਲਰ ਹੈਗੇ ਆ, ਇਹਦੇ ਦੋ ਹੀ ਕਲਰ ਆਇਆ, 2200 ਇਹਦਾ ਰੇਟ ਹੈਗਾ ਜੀ। ਦੇਖੋ ਇੱਕ ਇਹ ਫਰੋਜੀ ਕਲਰ ਆਇਆ, ਇੱਕ ਇਹ ਵਾਲਾ ਕਲਰ ਆਇਆ, ਚੈਰੀ ਜਿਹਾ ਕਲਰ ਇਹ ਵਾਲਾ ਆਇਆ, ਸੇਮ ਜਿਹੜਾ ਹੈਗਾ ਡਿਜ਼ਾਈਨ ਹੈਗਾ ਜੀ ਇਹਦਾ। ਬਹੁਤ ਹੀ ਸੋਹਣਾ ਸੂਟ ਹੈ, ਜਿੱਦਾਂ ਮਰਜ਼ੀ ਆਪਾਂ ਬਾਹਰ ਅੰਦਰ ਇਹ ਸੂਟ ਪਾ ਸਕਦੇ ਹਾਂ। 2200 ਦੇ ਵਿੱਚ ਇੱਕ ਆਪਣੇ ਕੋਲੇ ਹੋਰ ਸੂਟ ਆਏ ਨੇ ਜੀ ਇਹ ਵਾਲੇ। ਇਹ ਜਿੱਦਾਂ ਹੈਗਾ ਆ ਦੇਖੋ ਇੱਕੋ ਹੀ ਰੇਟ ਹੈ, ਇਹ ਪਰਚੀ ਉਹਦੀ ਲੈ ਗਈ ਇੱਕ, ਉਹਤੇ ਵੀ ਆਪਾਂ ਲਾ ਦਾਂਗੇ। ਆ ਦੇਖੋ ਇਹ ਵੀ ਮੈਂ ਇੱਕ ਸੂਟ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੀ ਆ। ਇਹ ਜਿਹੜਾ ਹੈਗਾ ਸੂਟ ਟੈਬੀ ਮਸਲੀਨ ਤੇ ਹੈਗਾ ਜੀ, ਇਹ ਟੈਬੀ ਮਸਲੀਨ ਤੇ ਹੈ, ਇਹ ਪਿਓਰ ਮਸਲੀਨ ਤੇ ਹੈ, ਪਲੇਨ ਮਸਲੀਨ ਤੇ ਹੈ, ਇਹ ਟੈਬੀ ਮਸਲੀਨ ਹੈਗਾ ਸੂਟ। ਮਸਲੀਨ ਦੀ ਜਿਹੜੀ ਸਲਵਾਰ ਹੈਗੀ ਹੈ ਜੀ, ਵਿੱਚ ਮਸਲੀਨ ਦੀ ਸਲਵਾਰ ਹੈਗੀ ਹੈ, ਟੈਬੀ ਮਸਲੀਨ ਦਾ ਸੂਟ ਹੈਗਾ। ਦੇਖੋ ਕਿੰਨਾ ਸੋਹਣਾ ਸੂਟ ਹੈ, ਬਹੁਤ ਹੀ ਸੋਹਣਾ। ਇਹਦੇ ਉੱਤੇ ਵੀ ਵਰਕ ਹੋਇਆ ਹੋਇਆ, ਦੇਖੋ ਹਲਕਾ ਹਲਕਾ ਆਰੀ ਵਰਕ ਤੇ ਦੇਖੋ ਕਿੰਨਾ ਸੋਹਣਾ ਜਰੀ ਦਾ ਵਰਕ ਹੋਇਆ, ਬਹੁਤ ਸੋਹਣਾ ਲੱਗਦਾ ਹੈ। ਤੇ ਨਾਲ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਇਹਦਾ ਦੁਪੱਟਾ ਵੀ ਮੈਂ ਤੁਹਾਨੂੰ ਇੱਕ ਵਾਰੀ ਚੈੱਕ ਕਰਵਾ ਦਿੰਦੀ ਹਾਂ ਖੋਲ ਕੇ। ਟੈਬੀ ਮਸਲੀਨ ਦਾ ਹੀ ਦੁਪੱਟਾ ਮਿਲੂਗਾ ਜੀ, 2200 ਰੁਪਇਆ ਰੇਟ ਹੈ ਜੀ। ਦੇਖੋ ਕਿੰਨਾ ਫੁੱਲ ਸਾਈਜ਼ ਦੁਪੱਟਾ, ਜਿੱਦਾਂ ਮਰਜ਼ੀ ਤੁਸੀਂ ਬਾਅਦ ਚੋਂ ਇਹ ਦੁਪੱਟੇ ਨਾਲ ਕੋਈ ਸੂਟ ਵੀ ਤਿਆਰ ਕਰਾ ਸਕਦੇ ਹੋ।
ਆਪਦਾ। ਕੋਈ ਇਹਦੇ 'ਚ ਕੋਈ ਉੱਦਾਂ ਪ੍ਰਿੰਟ ਵਗੈਰਾ ਹੈ ਨਹੀਂ, ਜਿੱਦਾਂ ਵਰਕ ਕਰਵਾ ਕੇ। ਸਾਡੇ ਕੋਲ ਇੱਦਾਂ ਦੇ ਦੁਪੱਟੇ ਆਏ ਸੀਗੇ ਕਿਸੇ ਦੇ, ਅਸੀਂ ਪਲੇਨ ਸੂਟਾਂ 'ਤੇ ਵਰਕ ਕਰਵਾ ਕੇ ਦਿੱਤਾ। ਬਾਅਦ 'ਚੋਂ ਵੀ ਇਹ ਦੁਪੱਟੇ ਆਪਾਂ ਵਰਤ ਸਕਦੇ ਹਾਂ, ਯੂਜ ਕਰ ਸਕਦੇ ਹਾਂ। ਇੱਕ ਇਹਦੇ 'ਚ ਇਹ ਵਾਲਾ ਕਲਰ ਹੈ ਜੀ, ਦੋ ਕਲਰ ਹੈਗੇ ਆ। ਟੈਬੀ ਮਸਲੀਨ ਦੇ ਸੂਟ ਹੈਗੇ ਆ ਜੀ, ਕਿਉਂਕਿ ਇਹ ਸੂਟ 3-3 ਹਜ਼ਾਰ, 32-3200 ਦੇ ਮਿਲ ਰਹੇ ਨੇ ਜੀ। ਆਪਣਾ ਰੇਟ ਹੈਗਾ 2200 ਰੁਪਇਆ। ਬਾਜ਼ਾਰ ਦੇ ਵਿੱਚੋਂ ਜੇ ਤੁਸੀਂ ਲਵੋਗੇ, ਇਹ 3000 ਤੋਂ ਪਲੱਸ ਹੀ ਮਿਲਦਾ ਸੂਟ, ਤੇ ਆਪਣਾ ਰੇਟ ਹੈਗਾ ਜੀ 2200 ਰੁਪਇਆ। ਇੱਕ ਆਪਣੇ ਕੋਲੇ ਇਹ ਵਾਲੇ ਸੂਟ ਹੈਗੇ ਨੇ ਜੀ, ਦੇਖੋ ਵਰਕ ਹੋਇਆ ਹੋਇਆ, ਤਿੰਨ ਰੰਗ ਹੈਗੇ ਇਹਦੇ ਵਿੱਚ ਆਪਣੇ ਕੋਲੇ। ਬਹੁਤ ਸੋਹਣੇ ਸੂਟ ਆ, ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਜਿੱਦਾਂ ਇਹਦੇ ਵਿੱਚ ਆਪਣੇ ਕੋਲੇ ਜੋਰਜੱਟ ਦੇ ਵੀ ਆਉਂਦੇ ਆ, ਜੋਰਜੱਟ ਦੇ ਇਹਦੇ ਵਿੱਚ ਬਾਟਮ ਦੇ ਵਿੱਚ ਹਲਕਾ ਜਿਹਾ ਪ੍ਰਿੰਟ ਹੈਗਾ, ਕਮੀਜ਼ ਦੇ ਵਿੱਚ ਸਾਰੇ ਦੇ ਵਿੱਚ ਪ੍ਰਿੰਟ ਹੈ। ਇਹਦਾ ਵੀ ਘੇਰੇ ਵਗੈਰਾ ਦਾ ਤੁਹਾਨੂੰ ਕੋਈ ਚੱਕਰ ਨਹੀਂ ਪੈਂਦਾ, ਸਾਰੇ ਕਮੀਜ਼ ਦੇ ਵਿੱਚ ਵਰਕ ਹੈ, ਜਿਹੜਾ ਮਰਜ਼ੀ ਭਾਰੀ ਹੌਲਾ ਜਿਵੇਂ ਮਰਜ਼ੀ ਬਣਵਾ ਸਕਦਾ। ਇਹ ਇਹਦੀ ਸਲਵਾਰ ਹੈਗੀ ਹੈ। ਇਹ ਜਿਹੜਾ ਹੈਗਾ ਜੀ ਵਧੀਆ ਵਾਲੀ ਜਿਹੜੀ ਹੈਗੀ ਕਾਟਨ ਹੈਗੀ ਹੈ, ਪੂਰੀ ਵਧੀਆ ਵਾਲੀ, ਜਿਵੇਂ ਆਪਾਂ ਬ੍ਰਾਂਡ ਕਹਿ ਦਈਏ, ਜਿਵੇਂ ਗੰਗਾ ਦਾ ਬ੍ਰਾਂਡ ਆਉਂਦਾ ਹੈ ਨਾ, ਤੇ ਉੱਦਾਂ ਦਾ ਜਿਹੜਾ ਹੈਗਾ ਇਹ ਸੂਟ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਪਲੇਨ ਸਲਵਾਰ ਹੈ। ਇਹਦਾ ਰੇਟ ਹੈਗਾ ਜੀ 1350 ਰੁਪਏ, ਬਗੈਰ ਦੁਪੱਟੇ ਤੋਂ ਹੈਗਾ ਇਹ ਵਾਲਾ ਸੂਟ। ਜੇ ਤੁਸੀਂ ਸਾਡੇ ਤੋਂ ਦੁਪੱਟਾ ਵੀ ਨਾਲ ਤਿਆਰ ਕਰਵਾਉਣਾ ਚਾਹੁੰਦੇ ਹੋ ਨਾ, ਡਾਈ ਕਰਵਾ ਕੇ ਵੀ ਦੇ ਦਾਂਗੇ, ਲੈਸਿਜ ਲਗਾਉਣਾ ਚਾਹੁੰਦੇ ਹੋ ਲੈਸਿਜ ਲਗਾ ਕੇ ਵੀ, ਕਿਉਂਕਿ ਆਪਾਂ ਆਪਣੇ ਬੁਟੀਕ 'ਤੇ ਸਾਰੇ ਤਿਆਰ ਕਰਕੇ ਸੂਟ ਤਿਆਰ ਕਰਵਾ ਕੇ ਦਿੰਦੇ ਹਾਂ। ਇਹਦੇ ਵੀ ਆਪਣੇ ਕੋਲੇ ਚਾਰ ਕਲਰ ਸੀਗੇ। ਇੱਕ ਸੂਟ ਆਪਾਂ ਨੇ ਭੈਣ ਨੂੰ ਤਿਆਰ ਕਰਕੇ ਦਿੱਤਾ ਟੈਬੀ ਮਸਲੀਨ ਦਾ ਦੁਪੱਟਾ ਲਾ ਕੇ, ਲੈਸਿਜ ਲਗਾ ਕੇ, ਫਿਰ ਇਹਨਾਂ ਦਾ ਰੇਟ ਹੋ ਜਾਊਗਾ ਜੀ 1700 ਰੁਪਏ। ਟਾਈ ਐਂਡ ਡਾਈ ਦਾ ਦੁਪੱਟਾ ਕਰਵਾ ਕੇ ਫਿਰ ਇਹਦਾ ਰੇਟ ਹੋ ਜੂ 1700 ਰੁਪਏ। ਤੁਸੀਂ ਸਾਤੋਂ ਨਾਲ ਦੁਪੱਟਾ ਵੀ ਲੈ ਸਕਦੇ ਹੋ, ਵੈਸੇ ਇਹਦਾ ਰੇਟ ਹੈਗਾ 1350 ਰੁਪਏ। ਜਿੱਦਾਂ ਆਪਣੇ ਕੋਲੇ ਘੱਟ ਰੇਟ ਵਾਲੇ ਵੀ ਹੁੰਦੇ ਆ ਜੀ, ਹਨਾ, ਤੁਸੀਂ 500 ਤੋਂ ਆਪਣੇ ਕੋਲੇ ਰੇਟ ਸਟਾਰਟ ਹੈਗਾ, ਜ਼ਰੂਰੀ ਨਹੀਂ ਆਪਣੇ ਕੋਲੇ ਜੇ ਸਾਰੇ ਮਹਿੰਗੇ ਨੇ। ਇਹ ਮੈਂ ਇੱਕ ਵਾਰੀ ਅੱਜ ਮਹਿੰਗੇ ਸੂਟਾਂ ਦੀ ਵੀਡੀਓ ਬਣਾਈ ਸੀਗੀ। ਇਹ ਦੇਖੋ 750 ਦਾ ਸੂਟ ਹੈ, ਕਾਟਨ ਦੁਪੱਟੇ ਨਾਲ ਸੂਟ ਹੈ, ਪਲੇਨ ਜਿਹੜੀ ਹੈਗੀ ਇਹਦੀ ਸਲਵਾਰ ਹੈਗੀ ਹੈ, ਪਲੇਨ ਬਾਟਮ ਹੈਗੀ ਹੈ। ਦੇਖੋ ਐਦਾਂ ਜਿਹੜੀ ਹੈਗੀ ਨੀਚੇ ਔਰਗੰਜਾ ਦੀ ਲੈਸ ਲੱਗੀ ਹੋਈ ਹੈ, ਪ੍ਰਿੰਟਡ ਹੀ ਦੁਪੱਟਾ ਹੈ, ਪ੍ਰਿੰਟਡ ਦੁਪੱਟਾ ਕਾਟਨ ਦਾ। ਇਹ ਜਿੱਦਾਂ ਮਸਲੀਨ ਦਾ ਕਾਟਨ ਦਾ ਸੂਟ ਆ ਗਿਆ ਜੀ, ਵਰਕ ਵਾਲਾ, ਘੇਰਾ ਵੀ ਵਰਕ ਹੈਗਾ ਆ ਇਹਦਾ, ਤੇ ਉੱਪਰ ਤੱਕ ਫੁੱਲ ਬਣੇ ਹੋਏ ਆ ਵਿੱਚ ਛੋਟੇ ਛੋਟੇ। 1300 ਰੁਪਇਆ ਰੇਟ ਹੈ। ਪਿਓਰ ਮਸਲੀਨ ਦਾ ਦੁਪੱਟਾ ਹੈਗਾ, ਪੱਟੀਆਂ ਲਾ ਕੇ ਬਣਿਆ ਹੋਇਆ। ਆ ਦੇਖੋ ਦੁਪੱਟੇ ਤੇ ਸਾਰੇ ਤੇ ਵਰਕ ਹੈ, ਫੋਰ ਸਾਈਡ ਲੈਸ ਲੱਗੀ ਹੋਈ ਹੈ। ਕਿਸੇ ਵੀ ਭੈਣ ਭਾਈ ਨੇ ਵੇਚਣ ਵਾਸਤੇ ਕੱਪੜਾ ਲੈਣਾ, ਉਹ ਵੀ ਸਾਡੇ ਕੋਲੋਂ ਲੈ ਸਕਦਾ, ਉਹਨੂੰ ਆਪਾਂ ਉਹੋ ਜਿਹਾ ਰੇਟ ਲਾਵਾਂਗੇ। ਆਪਣੇ ਕੋਲੇ ਹੈਗੇ ਜੀ ਟੈਬੀ ਮਸਲੀਨ ਦੇ ਦੁਪੱਟੇ ਨਾਲ ਸੂਟ। ਇਹਦੇ ਨਾਲ ਦੇ ਆਪਣੇ ਬਹੁਤ ਜ਼ਿਆਦਾ ਸੂਟ ਸੇਲ ਵੀ ਹੋ ਚੁੱਕੇ ਆ। ਆ ਦੇਖੋ ਮਸਲੀਨ ਦਾ ਜਿਹੜਾ ਹੈਗਾ ਦੁਪੱਟਾ ਆ ਗਿਆ, ਇਹ ਜਿੱਦਾਂ ਕਮੀਜ਼ ਹੋ ਗਿਆ, ਇਹ ਸੌਰੀ ਇਹ ਸਲਵਾਰ ਹੋ ਗਈ। ਟੈਬੀ ਮਸਲੀਨ ਦਾ ਹੀ ਜਿਹੜਾ ਹੈਗਾ ਦੁਪੱਟਾ ਹੈਗਾ ਜੀ।
ਆ ਦੇਖੋ, ਇਸ ਤਰ੍ਹਾਂ ਪ੍ਰਿੰਟਡ ਜਿਹੜਾ ਹੈਗਾ ਦੁਪੱਟਾ ਹੈਗਾ, ਫੁੱਲ ਸਾਈਜ਼ ਦਾ, ਫੁੱਲ ਸਾਈਜ਼ ਦਾ ਦੁਪੱਟਾ ਹੈਗਾ ਜੀ। ਦੇਖੋ, 1600 ਰੁਪਏ ਦਾ ਰੇਟ ਹੈ। ਇਹਦਾ ਰੇਟ ਜਿਹੜਾ ਹੈਗਾ 1600 ਹੈ ਜੀ। ਇਹਦੇ 'ਚ ਆਪਣੇ ਤੋਂ ਕੋਲੇ ਦੋ ਮਿਲਣਗੇ, ਇੱਕ ਇਹ ਵਾਲਾ ਕਲਰ ਹੈ, ਦੋ ਕਲਰ ਨੇ ਇਹਦੇ। ਇਹ ਜਿਹੜਾ ਹੈਗਾ ਬਲੂ ਕਲਰ ਆ ਗਿਆ, ਇਹ ਮਰਜੈਂਟਾ ਕਲਰ ਆ ਗਿਆ, ਦੋ ਕਲਰ ਮਿਲਣਗੇ। ਦੇਖੋ ਟੈਬੀ ਮਸਲੀਨ ਦਾ, ਦੇਖੋ ਮੈਂ ਤੁਹਾਨੂੰ ਨੇੜੇ ਲਾ ਕੇ ਚੈੱਕ ਕਰਵਾਵਾਂਗੀ ਕੱਪੜਾ। ਕੱਪੜਾ ਵਧੀਆ ਵਾਲਾ ਕੱਪੜਾ ਹੈ, ਟੈਬੀ ਮਸਲੀਨ ਦਾ ਕੱਪੜਾ ਹੈਗਾ। ਇਹ ਵੀ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਹੀ ਕਲਰ ਹੈਗੇ ਆ। ਤੇ ਬਾਕੀ ਆਪਣੇ ਕੋਲੇ ਜਿੱਦਾਂ 1500 ਦਾ ਸੂਟ ਹੈਗਾ ਜੀ, ਦੇਖੋ ਇਹ ਵਾਲਾ, ਇਹਦਾ ਵੀ ਜਿਹੜਾ ਹੈਗਾ ਘੇਰੇ ਦਾ ਵਰਕ ਹੈਗਾ, ਦਿਖਾਉਣੀ ਹੈ। ਓਰੀਜਨਲ ਜਾਮ ਹੈਗਾ, ਬਹੁਤ ਸੋਹਣਾ ਕੱਪੜਾ ਇਹ। ਆ ਦੇਖੋ, 1300 ਰੁਪਇਆ ਰੇਟ ਹੈ, ਨਾਲ ਵਰਕ ਕਰਿਆ ਹੋਇਆ। ਦੇਖੋ ਆ ਤੁਹਾਨੂੰ ਦਿਖਦਾ ਹੋਏਗਾ, ਨਾਲ ਘੇਰੇ ਦਾ ਵਰਕ ਹੈ, ਕਲੀਆਂ ਵਾਂਗ ਉੱਪਰ ਨੂੰ ਜਾਂਦਾ ਵਰਕ, ਪੈਨਲ ਵਰਕ ਹੋਇਆ ਹੋਇਆ ਇਹਦੇ ਉੱਪਰ। ਆ ਦੇਖੋ, ਇਹ ਵਾਲਾ ਜਿਹੜਾ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਹੈਗਾ ਜੀ, ਪੂਰੇ ਫੁੱਲ ਸਾਈਜ਼ ਦਾ ਦੇਖੋ ਦੁਪੱਟਾ ਹੈਗਾ, ਪਿਓਰ ਮਸਲੀਨ ਦਾ ਦੁਪੱਟਾ ਹੈਗਾ ਜੀ। 1500 ਰੁਪਏ ਦਾ ਰੇਟ ਹੈਗਾ, 1500 ਰੇਟ ਹੈ। ਦੇਖੋ ਪਰਚੀ ਲੱਗੀ ਹੋਈ ਹੈ ਆਪਣੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਚਲੋ ਭੁਲੇਖਾ ਲੱਗ ਜਾਂਦਾ ਕਈ ਵਾਰੀ, ਤੇ ਆਪਣੇ ਉੱਪਰ ਪਰਚੀਆਂ ਲੱਗੀਆਂ ਹੋਈਆਂ। 1500 ਰੁਪਏ ਦਾ ਰੇਟ ਹੈ। ਇਹ ਵੀ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਇਹਦੇ ਨਾਲ ਦੇ ਅਲੱਗ-ਅਲੱਗ ਤੁਹਾਨੂੰ ਮਿਲ ਜਾਣਗੇ। ਆਹ ਦੇਖੋ, ਡਿਜ਼ਾਈਨਿੰਗ ਵਗੈਰਾ ਜਿਹੜੇ ਹੈਗੇ ਅਲੱਗ-ਅਲੱਗ ਹੈਗੇ ਆ। ਇਹ ਵੀ ਵਧੀਆ ਵਾਲਾ ਹੈਗਾ ਜੀ, ਜਾਮ ਚੈਰੀ ਜਿਹਾ ਜਿਹੜਾ ਹੈਗਾ ਕਲਰ ਹੈਗਾ। ਦੇਖੋ ਨਾਲ ਵਰਕ ਕਿੰਨਾ ਸੋਹਣਾ ਹੋਇਆ ਹੈ। ਇਹ ਖਾਦੀ ਹੈ ਜੀ, ਖਾਦੀ ਕਾਟਨ, ਵਧੀਆ ਵਾਲੀ ਖਾਦੀ ਕਾਟਨ ਦਾ ਜਿਹੜਾ ਹੈਗਾ ਸੂਟ ਹੈਗਾ। 1450 ਰੁਪਏ ਜਿਹੜਾ ਹੈਗਾ ਰੇਟ ਹੈਗਾ। ਇੱਧਰ ਉਲਟ ਲੱਗਿਆ ਮੈਂ ਦਿਖਾਵਾਂਗੀ। ਦੇਖੋ ਨਾਲ ਆਰੀ ਵਰਕ ਹੋਇਆ ਹੋਇਆ, ਦੇਖੋ ਖਾਦੀ ਕਾਟਨ ਦਾ ਜਿਹੜਾ ਹੈਗਾ ਸੂਟ ਹੈਗਾ ਆ। ਪਲੇਨ ਜਿਹੜੀ ਹੈਗੀ ਸਲਵਾਰ ਹੈਗੀ ਹੈ ਇਹਨਾਂ ਦੀ। ਇਹਨਾਂ ਦਾ ਦੁਪੱਟਾ ਵੀ ਆਪਾਂ ਚੈੱਕ ਕਰਵਾ ਦਾਂਗੇ ਤੁਹਾਨੂੰ। ਮਸਲੀਨ ਦਾ ਦੁਪੱਟਾ ਜੀ, ਪਿਓਰ ਮਸਲੀਨ ਦਾ ਦੁਪੱਟਾ। ਜਿਹੜੀ ਚੀਜ਼ ਕਹਿ ਕੇ ਵੇਚਾਂਗੇ ਹਨਾ, ਉਹੀ ਹੋਊਗੀ ਆਪਣੀ, ਕਿਉਂਕਿ ਆਪਣੇ ਆ ਦੇਖੋ ਪੂਰੇ ਫੁੱਲ ਸਾਈਜ਼ ਦਾ ਦੁਪੱਟਾ, ਬਹੁਤ ਹੀ ਸੋਹਣਾ ਇਹਦਾ ਦੁਪੱਟਾ ਹੈ। ਇਹ ਵੀ ਸੂਟ ਖਰੀਦ ਸਕਦੇ ਹੋ, ਕਿਉਂਕਿ ਇਹਨਾਂ ਨਾਲ ਦੇ ਸੂਟ ਜਿਹੜੇ ਹੈਗੇ ਨੇ ਆਪਣੇ ਸੇਲ ਹੋ ਚੁੱਕੇ ਨੇ। ਇਹ ਜਿਹੜੇ ਇੱਕ ਇੱਕ ਦੋ ਦੋ ਪੀਸ ਬਚੇ ਆਪਾਂ ਉਹ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਇੱਕ ਆਪਣਾ ਹੈਗਾ ਇਹ ਵਾਲਾ ਸੂਟ, ਇਹ ਵਾਲਾ ਆਪਣਾ ਵਰਕ ਕਰਵਾਇਆ ਹੋਇਆ ਹੈਗਾ ਸੂਟ ਜੀ। ਆ ਦੇਖੋ ਇੱਦਾਂ 950 ਰੁਪਇਆ ਰੇਟ ਹੈ। ਇਹਦੇ ਨਾਲ ਤੁਸੀਂ ਦੁਪੱਟਾ ਲਵਾਉਣਾ ਚਾਹੁੰਦੇ ਹੋ, ਦੁਪੱਟਾ ਵੀ ਲਾ ਦਾਂਗੇ।
ਮੈਂ ਤੁਹਾਨੂੰ ਦਿਖਾਉਣੀ ਆ ਜਿੰਨਾ ਕੁ ਵਰਕ ਹੋਇਆ ਹੋਇਆ। ਦੇਖੋ, ਨਾਲ ਤਾਂ ਇਹਦੇ ਬਾਜੂ ਦਾ ਵਰਕ ਹੋਇਆ ਹੋਇਆ, ਨਾਲ ਜਿਹੜਾ ਹੈਗਾ ਪੌਂਚਿਆਂ ਦਾ ਵਰਕ, ਮੂਹਰੀ ਦਾ ਵਰਕ ਵੀ ਹੈ, ਇਹ ਘੇਰੇ ਦਾ ਵਰਕ ਕਰਾਇਆ ਹੋਇਆ। ਦੇਖੋ, ਨਾਲ ਆਪਣੇ ਇਹ ਬਾਜੂ ਦਾ ਵਰਕ ਆ ਗਿਆ, ਪੌਂਚੇ ਦਾ ਵਰਕ ਵੀ, ਸਲਵਾਰ ਵਰਕ ਵੀ ਨਾਲ ਹੈ। ਆ ਦੇਖੋ, ਜਾਮ ਦਾ ਜਿਹੜਾ ਹੈਗਾ ਸੂਟ ਹੈ ਜੀ, ਕਾਰਬਨ ਕਲਰ ਹੈ, ਜਿਵੇਂ ਆਪਾਂ ਡਾਰਕ ਗ੍ਰੇ ਕਹਿ ਦਈਏ ਨਾ। ਬਹੁਤ ਸੋਹਣਾ ਸੂਟ ਹੈ ਵੀ। 950 ਰੁਪਏ ਦਾ ਰੇਟ ਹੈ ਜੀ, ਕੁਛ ਵੀ ਰੇਟ ਨਹੀਂ ਹੈਗਾ ਜੀ। ਇੰਨੇ ਇੰਨੇ ਤਾਂ ਕਾਰੀਗਰੀ ਲੈ ਜਾਂਦੇ ਆ ਵਰਕ ਦੇ, ਜਦੋਂ ਆਪਾਂ ਵਰਕ ਕਰਵਾਉਣ ਜਾਂਦੇ ਆ। ਜਿੰਨੀ ਕੁ ਆਪਣੇ ਕੋਲੇ ਕੱਪੜਾ ਆਇਆ ਨਾ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕੀਤੀ ਹੈ। ਇਹ ਆਪਾਂ ਦੋ ਭਾਗਾਂ ਦੇ ਵਿੱਚ ਤੁਹਾਡੇ ਨਾਲ ਵੀਡੀਓ ਤੁਹਾਡੇ ਕੋਲੇ ਆ ਜਾਊਗੀ, ਕਿਉਂਕਿ ਇੱਕ ਵੀਡੀਓ ਬਾਹਲੀ ਜ਼ਿਆਦਾ ਲੰਬੀ ਹੋ ਜਾਂਦੀ ਹੈ ਨਾ, ਦੋ ਭਾਗਾਂ ਦੇ ਵਿੱਚ ਆਊਗੀ। ਕੱਪੜਾ ਬਹੁਤ ਜ਼ਿਆਦਾ ਆਇਆ ਹੋਇਆ, ਹਜੇ ਵੀ ਮੇਨ ਮੇਨ ਜਿਹਾ ਦਿਖਾਇਆ। ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਜ਼ਰੂਰ ਆ ਕੇ ਸਾਨੂੰ ਮਿਲਿਓ ਜੀ। ਧੂਰੀ ਦੇ ਵਿੱਚ ਆਪਾਂ ਹੈਗੇ ਆ ਦਸ਼ਮੇਸ਼ ਨਗਰ ਦੇ ਸਾਹਮਣੇ ਕੱਕੜਾਲ ਚੌਂਕ ਤੇ, ਜਿਹੜੇ ਹੈਗਾ ਇੱਥੇ ਰਿਸ਼ੀ ਡਾਕਟਰ ਹੈ ਆਪਣੇ ਖੂੰਜੇ ਤੇ, ਤੇ ਆਯੁਰਵੈਦਿਕ ਡਾਕਟਰ ਹੈਗਾ ਦਸ਼ਮੇਸ਼ ਨਗਰ ਦੇ ਸਾਹਮਣੇ ਆਪਣਾ ਬੋਰਡ ਲੱਗਿਆ ਹੋਇਆ, Kaur Sandhu Boutique and Beauty Salon। ਆਪਣੇ ਬੁਟੀਕ ਦੇ ਵਿੱਚੋਂ ਤੁਸੀਂ ਜਿਹੜਾ ਮਰਜ਼ੀ ਕੱਪੜਾ ਖਰੀਦ ਸਕਦੇ ਹੋ, ਜਿਹੜਾ ਮਰਜ਼ੀ ਕੱਪੜਾ ਤੁਸੀਂ ਸਿਲਾਈ ਕਰ ਸਕਦੇ ਹੋ। ਆਪਣਾ ਸਿਲਾਈ ਦਾ ਵੀ ਕੰਮ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਸਿਲਾਈ ਦਾ ਜਾਂ ਬਿਊਟੀਸ਼ਨ ਦਾ ਕੋਰਸ ਕਰਨਾ, ਉਹ ਵੀ ਸਾਡੇ ਕੋਲੇ ਕਰ ਸਕਦੇ ਨੇ। ਆਪਾਂ ਤੋਂ ਕੋਈ ਵੀ ਤੁਸੀਂ ਜਿਹੜੀ ਹੈਗੀ ਬਿਊਟੀ ਦੀ ਜਿਹੜੀ ਮਰਜ਼ੀ ਸਰਵਿਸ ਲੈ ਸਕਦੇ ਹੋ। ਆਪਣਾ ਸਲੂਨ ਵੀ ਵਿੱਚ ਹੀ ਹੈਗਾ, ਸਾਰਾ ਕੁਝ ਆਪਣਾ ਇਕੱਠਾ ਹੀ ਹੈ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀਆਂ ਲਾਈਨਿੰਗਾਂ, ਹਰ ਇੱਕ ਤਰ੍ਹਾਂ ਦੀਆਂ ਲਾਈਨਿੰਗਾਂ। ਜੇ ਤੁਸੀਂ ਸੂਟ ਸਿਉਣਾ ਦੇਣਾ ਚਾਹੁੰਦੇ ਹੋ, ਇੱਥੋਂ ਲੈ ਕੇ ਇੱਥੇ ਵੀ ਦੇਣਾ ਚਾਹੁੰਦੇ ਹੋ, ਜਾਂ ਆਪਣਾ ਲੈ ਕੇ ਆ ਰਹੇ ਹੋ ਲਾਈਨਿੰਗ ਵਿੱਚ ਇੱਥੋਂ ਹੀ ਲਗਵਾਉਣਾ ਚਾਹੁੰਦੇ ਹੋ, ਆਪਾਂ ਆਪਣੇ ਕੋਲੇ ਸਿਮਰ ਦੇ, ਮਸਲੀਨ ਦੇ ਮੈਚਿੰਗ ਸਾਰੇ ਸੂਟ ਹੁੰਦੇ ਆ। ਤੁਸੀਂ ਜਿਹੋ ਜਿਹਾ ਮਰਜ਼ੀ ਸਾਡੇ ਕੋਲੋਂ ਕੱਪੜਾ ਖਰੀਦ ਸਕਦੇ ਹੋ ਜੀ। ਜ਼ਰੂਰ ਆਇਓ, ਇੱਕ ਵਾਰੀ ਦਰਸ਼ਨ ਜ਼ਰੂਰ ਦਿਓ ਹੈ ਨਾ। ਆ ਕੇ ਤੁਸੀਂ ਜਿਹੜਾ ਹੈਗਾ ਸਾਡੇ ਰੇਟ ਵਗੈਰਾ ਕੱਪੜਾ ਆ ਕੇ ਚੈੱਕ ਕਰਿਓ। ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਜਿਹੜੀਆਂ ਮਰਜ਼ੀ ਭੈਣਾਂ ਹਨਾ, ਸਾਰੇ ਆਲੇ ਦੁਆਲੇ ਪਿੰਡਾਂ ਤੋਂ, ਕਿਉਂਕਿ ਆਪਣੇ ਕੋਲੇ ਘਰੇ ਵੀ ਕਸਟਮਰ ਬਹੁਤ ਸੀਗਾ, ਹੁਣ ਆਪਾਂ ਨੇ ਧੂਰੀ ਦੇ ਵਿੱਚ ਕਰ ਲਿਆ, ਚਲੋ ਸਾਰਿਆਂ ਨੂੰ ਸੌਖਾ ਹੋ ਗਿਆ। ਜਦੋਂ ਮਰਜ਼ੀ ਤੁਸੀਂ ਸਾਡੇ ਕੋਲ ਕੱਪੜੇ ਖਰੀਦ ਸਕਦੇ ਹੋ। ਆਪਣੇ ਕੋਲੇ ਸਿੰਪਲ ਕਾਟਨ ਦੇ ਪ੍ਰਿੰਟ ਸੂਟ ਵੀ ਹੁੰਦੇ ਆ, ਜਿੱਦਾਂ 400 ਤੋਂ ਰੇਂਜ ਸਟਾਰਟ ਹੋ ਜਾਂਦੀ ਹੈ ਨਾ। ਤੁਸੀਂ ਜਿਹੋ ਜਿਹੇ ਮਰਜ਼ੀ ਕੱਪੜੇ ਜਿਹੜੇ ਹੈਗੇ ਸਾਡੇ ਕੋਲੋਂ ਸ਼ੌਪ ਤੇ ਆ ਕੇ ਖਰੀਦ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਜੀ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼।